ਮੈਂ ਪੇਸ਼ ਕਰ ਰਿਹਾ ਹਾਂ।
ਸਾਰੀ ਦੁਨੀਆ ਨੂੰ
ਤੂੰ ਗਿਣ ਗਿਣ ਤਾਰੇ, ਸਾਰੀ ਉਮਰਾਂ ਤੂੰ ਗਿਣ ਗਿਣ ਤਾਰੇ, ਸਾਰੀ ਉਮਰਾਂ ਤੂੰ ਗਿਣ ਗਿਣ ਤਾਰੇ, ਸਾਰੀ ਉਮਰਾਂ ਤੂੰ ਗਿਣ ਗਿਣ ਤਾਰੇ। ਤੇਰਾ ਮਰਿਆ।
ਮੈਨੂੰ ਦਰਗਾਹ ਦਾ ਮੇਰਾ ਏ ਪੀਰ ਲਾਸਾਨੀ
ਮੈਨੂੰ ਦਰਗਾਹ ਦਾ ਮੇਰਾ ਏ ਪੀਰ ਲਾਸਾਨੀ।
ਮੈਨੂੰ ਡਰ ਕਾਹਦਾ ਮੇਰਾ ਏ ਪੀਰ ਲਾਸਾਨੀ।
ਮੈਨੂੰ ਡਰ ਕਾਹਦਾ ਮੇਰਾ ਏ ਪੀਰ ਲਾਸਾਨੀ।
ਮੈਂ ਲਜਪਾਲਾਂ ਦਾ ਮੰਗਤਾ, ਮੈਂ ਲਜਪਾਲਾਂ ਦਾ ਮੰਗਤਾ, ਮੇਰੇ ਪੱਲੇ ਪੈ ਲੱਗੀਆਂ ਮੇਰੇ ਤੋਂ ਗਮ ਪਰੇ ਰਹਿੰਦੇ।
ਦੇ ਲੜ ਲੱਗੀਆਂ ਮੇਰੇ ਤੋਂ ਗਮ ਪਰੇ ਰਹਿੰਦੇ।
ਮੈਂ ਲਜਪਾਲਾਂ ਦੇ ਲੜ ਲੱਗੀਆਂ ਮੇਰੇ ਤੋਂ ਗਮ ਪਰੇ ਰਹਿੰਦੇ।
ਦੇ ਲੜ ਲੱਗੀਆਂ ਮੇਰੇ ਤੋਂ ਗਮ ਪਰੇ ਰਹਿੰਦੇ।
ਮੇਰੀ ਆਸਾਂ ਉਮੀਦਾਂ ਦੇ, ਮੇਰੀ ਆਸਾਂ ਉਮੀਦਾਂ ਦੇ ਸਦਾ ਬੂਟੇ ਹਰੇ ਰਹਿੰਦੇ। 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 ਜੈਕਾਰਾ ਤੂਤਾਂ ਵਾਲੀ ਸਰਕਾਰ ਜੀ ਦਾ, ਬੋਲ ਸੱਚੇ ਦਰਬਾਰ ਕੀ। ਜੈਕਾਰਾ ਪੀਰ ਲੱਖਦਾਤਾ ਸਰਕਾਰ ਜੀ ਦਾ, ਬੋਲ ਸੱਚੇ ਦਰਬਾਰ ਕੀ।
ਬਹੁਤ ਸਾਰਾ ਮਾਣ, ਮੈਂ ਤਹਿ ਦਿਲੋਂ ਧੰਨਵਾਦੀ, ਬਹੁਤ ਮਿਹਰਬਾਨੀ ਹੈ।
ਆ ਜਾ ਵਾਸਤਾ ਏ ਤੈਨੂੰ ਤੇਰੇ ਰੱਬ ਦਾ, ਆ ਜਾ।
ਹਾਂ, 2 ਮਿੰਟ ਚੁੱਪ ਇੱਥੇ ਖੜੋ। ਯੂਨਸ ਜੀ, ਇੱਥੇ ਖੜਨਾ ਜੀ। ਇੱਜ਼ਤ ਕਰੋ। ਬੜੇ ਪਿਆਰ ਸਤਿਕਾਰ ਦੇ ਨਾਲ, ਜਿੱਥੇ ਇੱਕ ਆਰਟਿਸਟ ਆ, ਅਸੀਂ ਪੱਤਰਕਾਰ ਵੀ ਹਾਂ। ਪੱਤਰਕਾਰ ਇੱਕ ਇੱਧਰ ਖੜਾ, ਕਿ ਮੈਂ ਇੱਧਰ ਖੜਾ, ਕਵਰ ਕਰਦੇ ਸਾਰੇ। ਬੜੇ ਪਿਆਰ ਸਤਿਕਾਰ ਦੇ ਨਾਲ। ਬਖਸ਼ੀ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਸਲਾਨਾ ਜੋੜ ਮੇਲਾ ਤੂਤਾਂ ਵਾਲੀ ਸਰਕਾਰ ਦਰਬਾਰ?
ਇਹ ਸਾਡੇ ਬਾਬਾ ਸ਼ਿਵੂ ਭਗਤ ਤੂਤਾਂ ਵਾਲੀ ਸਰਕਾਰ ਦਾ ਮੇਲਾ ਜਿਹੜਾ ਉਹਨਾਂ ਦੇ ਯਾਦ ਵਿੱਚ ਕਰਾਇਆ ਜਾਂਦਾ ਹੈ ਤੇ ਬਾਬਾ ਸ਼ਿਵੂ ਭਗਤ ਤੂਤਾਂ ਵਾਲੀ ਸਰਕਾਰ ਨੇ ਬਹੁਤ ਸਮਾਂ ਪਹਿਲਾਂ ਇੱਥੇ ਬੈਠ ਕੇ ਤਪੱਸਿਆ ਕੀਤੀ ਤੇ ਉਹਨਾਂ ਦੇ ਰਹਿਮਤ ਦੇ ਸਦਕੇ ਇਹ 50 ਸਾਲ ਦੇ ਕਰੀਬ ਤੋਂ ਇਹ ਮੇਲਾ ਕਰਾਇਆ ਜਾ ਰਿਹਾ ਤੇ ਇੱਥੇ ਕਾਲਾ ਸਾਈਂ ਜੀ ਗੱਦੀ ਨਸ਼ੀਨ ਸੇਵਾ ਕਰਦੇ ਆ ਰਹੇ ਨੇ। ਉਹਨਾਂ ਦੀ ਰਹਿਮਤ ਦੇ ਸਦਕੇ ਸਾਰੀਆਂ ਇੱਛਾਵਾਂ ਸਦਕੇ ਸਭ ਨੂੰ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਅੱਜ ਉਰਸ ਦੇ ਵਿੱਚ ਬਾਬਾ ਬਿੱਲਾ ਜੀ ਕਾਦਰੀ ਜੀ ਤੇ ਬਿੱਟੂ ਸਾਈਂ ਜੀ ਤੇ ਸਾਡੇ ਭਾਈ ਸਾਹਿਬ ਭੂਰਾ ਜੀ ਤੇ ਹੋਰ ਵੀ ਫੱਕਰ ਫਕੀਰ ਆਏ ਤੇ ਰਾਜਨੀਤਿਕ ਪਾਰਟੀਆਂ ਵੱਲੋਂ ਮਾਨਯੋਗ ਐਮਐਲਏ ਸਾਹਿਬ ਦੇ ਪੁੱਤਰ ਬੱਗਾ ਜੀ ਤੇ ਉਹਨਾਂ ਦੇ ਛੋਟੇ ਪੁੱਤਰ ਇੱਥੇ ਹਾਜ਼ਰ ਹੋਏ ਤੇ ਮੇਲੇ ਦੀ ਰੌਣਕ ਵਧਾਈ ਤੇ ਸੰਨੀ ਭੱਲਾ ਜੀ ਦੇ ਬ੍ਰਦਰ ਉਹ ਵੀ ਇੱਥੇ ਆ ਕੇ ਹਾਜ਼ਰੀ ਭਰ ਕੇ ਗਏ ਤੇ ਬਹੁਤ ਵਧੀਆ ਇਹ ਉਰਸ ਮਨਾਇਆ ਜਾਂਦਾ ਹੈ। ਇੱਥੇ ਕਵਾਲ ਬਹੁਤ ਵਧੀਆ ਗੁਣਗਾਨ ਕਰਦੇ, ਲੰਗਰ ਪ੍ਰਸ਼ਾਦੇ ਛਕਾਏ ਜਾਂਦੇ ਨੇ ਤੇ ਸਰਕਾਰ ਦੇ ਸਦਕੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਜੈ ਜੈ ਸਰਕਾਰ, ਜੈ ਤੂਤਾਂ ਵਾਲੀ ਸਰਕਾਰ।
ਚਾਹੁੰਦੇ ਜਿਹੜਾ ਕਿ ਅੱਜ ਦਰਬਾਰ ਤੇ ਮੇਲਾ ਲੱਗਿਆ ਜੀ,
ਭਾਜੀ ਕਹਿ ਦਿਓ।
ਤੂਤਾਂ ਵਾਲੀ ਸਰਕਾਰ ਦਾ ਮੇਲਾ ਲੱਗਿਆ, ਕੀ ਕਹਿਣਾ ਚਾਹੁੰਦੇ ਹੋ?
ਭਾਜੀ ਕਹਿ ਦਿਓ, ਮੈਂ ਤੋਂ ਬੋਲਿਆ।
ਬਿੱਲੇ ਸ਼ਾਹ ਕਾਦਰੀ ਜੀ, ਕੀ ਕਹਿਣਾ ਚਾਹੁੰਦੇ ਹੋ, ਤੂਤਾਂ ਵਾਲੀ ਸਰਕਾਰ ਦੇ ਦਰਬਾਰ ਤੇ ਮੇਲਾ ਲੱਗਿਆ?
ਜੈ ਖਾਜਾ ਸਾਹਿਬ, ਜੈ ਗੁਰੂ, ਜੈ ਤੂਤਾਂ ਵਾਲੀ ਸਰਕਾਰ। ਬਹੁਤ ਇਤਿਹਾਸਕ ਜਗ੍ਹਾ ਇਹ ਤੇ ਦੁੱਖੀਆਂ ਦੇ ਦੁੱਖ ਦੂਰ ਹੁੰਦੇ ਨੇ, ਕਸ਼ਟ ਕਲੇਸ਼ ਦੂਰ ਹੁੰਦੇ ਨੇ। ਜੋ ਵੀ ਕੋਈ ਆਪਣੀ ਆਸ ਮੁਰਾਦ ਲੈ ਕੇ ਆਉਂਦਾ ਆ ਤੇ ਉਹਦੀ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਦੁੱਧਾਂ ਵਾਲਿਆਂ ਨੂੰ ਦੁੱਧ ਦਿੰਦੇ ਨੇ, ਪੁੱਤਾਂ ਵਾਲਿਆਂ ਨੂੰ ਪੁੱਤ ਦਿੰਦੇ ਨੇ। ਤੇ ਇਹ ਬਹੁਤ ਇਤਿਹਾਸਕ ਜਗ੍ਹਾ, ਬਹੁਤ ਪੁਰਾਣੀ ਜਗ੍ਹਾ ਆ ਤੇ ਜਿੱਥੇ ਸਾਡੇ ਗੱਦੀ ਨਸ਼ੀਨ ਕਾਲਾ ਸਾਈਂ ਜੀ ਬੈਠੇ ਨੇ ਤੇ ਇਹਨਾਂ ਦੀ ਬਹੁਤ ਜ਼ਿਆਦਾ ਰਹਿਮਤ ਆ, ਬਹੁਤ ਸੰਗਤ ਦੇ ਉੱਤੇ ਰਹਿਮਤ ਆ ਤੇ ਜਿਨ੍ਹਾਂ ਦੇ ਸਦਕਾ ਲੋਕਾਂ ਨੂੰ ਔਲਾਦ ਵੀ ਮਿਲਦੀ ਆ ਤੇ ਹਰ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ। ਜੈ ਦਾਤੇ।
ਜੀ ਯੂਨਸ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਤੂਤਾਂ ਵਾਲੀ ਸਰਕਾਰ ਦੇ ਦਰਬਾਰ ਤੇ ਹਰ ਸਾਲ ਤੁਸੀਂ ਪਹੁੰਚਦੇ ਤੇ ਮੇਲਾ ਲੱਗਿਆ ਅੱਜ?
ਕਿੰਨੇ ਚਿਰ ਤੋਂ ਆ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦੇਣੀ ਚਾਹੂੰਗਾ ਕਾਲਾ ਸਾਈਂ ਜੀ, ਸਾਡੇ ਬਖਸ਼ੀਸ਼ ਭਾਜੀ, ਬਿੱਲਾ ਬਾਬਾ ਜੀ, ਤਪੀ ਸ਼ਾਹ ਸਰਕਾਰ ਤੋਂ, ਔਰ ਬਹੁਤ ਬਹੁਤ ਮੁਬਾਰਕਬਾਦ ਹੈ ਸਾਰੇ ਪਰਿਵਾਰ ਨੂੰ। ਮੈਂ ਬਹੁਤ ਪਹਿਲਾਂ ਤੋਂ ਇਸ ਪਾਕ ਮੁਕੱਦਸ ਦਰਬਾਰ ਤੇ ਹਾਜ਼ਰੀਆਂ ਭਰਦਾ। ਬਹੁਤ ਦੇਰ ਹੋ ਗਈ, ਮੇਰਾ ਖਿਆਲ 20 ਸਾਲ ਹੀ ਹੋ ਗਏ ਮੈਨੂੰ ਇਸ ਪਾਕ ਦਰਬਾਰ ਤੇ ਹਾਜ਼ਰੀਆਂ ਭਰਦੇ, ਔਰ ਪੂਰਨ ਰਸਮਾਂ ਦੇ ਨਾਲ ਇਹ ਜੋ ਮੇਲਾ ਮਨਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਅੱਛਾ, ਸਰਕਾਰ ਨੇ ਕਰਮ ਨਵਾਜ਼ੀ ਕੀਤੀ ਹੈ ਬਖਸ਼ੀਸ਼ ਭਾਜੀ ਹੋਰਾਂ ਤੇ ਇਹ ਮੇਲਾ ਜਿਹੜਾ ਮਨਾਇਆ ਗਿਆ।
ਅੱਜ ਕੀ ਕਹਿਣਾ ਚਾਹੁੰਦੇ ਜਿਹੜੇ ਕਵਾਲ ਪਾਰਟੀਆਂ, ਹੋਰ ਵੀ ਪਾਰਟੀਆਂ ਸੰਗੀਤ ਕਰਦੀਆਂ ਨੇ ਜਿਹੜੇ ਤਕਰੀਬਨ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕਵਾਲ ਪਾਰਟੀਆਂ ਤੋਂ ਸਾਰੀਆਂ ਹੀ ਦੇਖੋ ਚੰਗੀਆਂ ਨੇ, ਕੋਈ ਕਿਸੇ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਕੋਈ ਮਾੜਾ ਵਾ। ਸਾਰੇ ਆਪੋ ਆਪਣੇ ਜਗ੍ਹਾ ਤੇ ਸਾਰੇ ਵਧੀਆ ਵਾ, ਪਰ ਮਸਲਾ ਥੋੜਾ ਸੁਰ ਕਲਾਮ ਦਾ ਹੋ ਜਾਂਦਾ। ਉਹ ਮੈਂ ਨਵੇਂ ਮੁੰਡਿਆਂ ਨੂੰ ਇਹ ਜ਼ਰੂਰ ਕਹੂੰਗਾ ਕਿ ਰਿਆਜ਼ ਕਰਨ, ਬਕਾਇਦਾ ਗੁਰੂ ਦਾ ਧਾਰਨ ਕਰਨ ਔਰ ਰਿਆਜ਼ ਕਰਕੇ ਸਿੱਖ ਕੇ ਫਿਰ ਸਟੇਜਾਂ ਤੇ ਆਉਣ। ਇਹੀ ਮੇਰਾ ਮੈਸੇਜ ਹੈ।